ਹਾਂਜੀ ਬਾਈ, ਕੀ ਹਾਲ ਨੇ? ਹੋਰ ਘਰ ਪਰਿਵਾਰ ਬਾਈ ਸਾਰਿਆਂ ਦੇ ਠੀਕ ਨੇ? ਜਾਨਵਰ ਵਗੈਰਾ ਸਾਰਿਆਂ ਦੇ ਰੱਬ ਕਿਰਪਾ ਕਰੇ ਚੜ੍ਹਦੀ ਕਲਾ ਹੋਣ। ਆ ਗਏ ਬਾਈ ਆਪਾਂ ਇੱਧਰਲੇ ਘਰੇ। 3-4 ਦਿਨ ਹੋ ਗਏ ਸੀ ਯਾਰ, ਇੱਕ ਤਾਂ ਊਂ ਮਾੜਾ ਜਿਹਾ ਮੂਡ ਖਰਾਬ ਸੀ ਨਾ ਵੀ ਆਪਣੇ Kabootar ਨਹੀਂ ਮਿਲੇ ਤਿੰਨੇ, ਤੇ ਬਾਕੀ ਕੁਛ ਮੌਸਮ ਬੇਕਾਰ ਸੀਗਾ ਬਾਈ। ਕੱਲ੍ਹ ਮੀਂਹ ਜਿਹਾ ਪੈ ਗਿਆ, ਮੀਂਹ ਪੈਣ ਕਰਕੇ ਮੌਸਮ ਹੋ ਗਿਆ ਘੈਂਟ, ਸਿਰਾ ਗੱਲਬਾਤ ਹੋ ਗਈ। ਤੇ ਮੈਂ ਚੱਲ ਜਿਹੜੇ ਉੱਡਦੇ ਨੇ ਤਿੰਨ ਚਾਰ ਆਪਣੇ ਚਾਰ ਪੰਜ Kabootar ਉਡਾ ਫਿਰੀਏ। ਛਤਰੀ ਬਈ ਆਪਾਂ ਲਾਤੀ ਉੱਚੀ ਚੱਕ ਕੇ, ਛਤਰੀ ਦੀ ਆਪਣੀ ਓਕੇ। ਬੜਾ ਧੁੱਪ ਦੇਖੋ ਕਿਵੇਂ ਚੜ੍ਹਦਾ ਸੂਰਜ ਇੱਧਰੋਂ। ਉੱਡਾ ਲਈਏ ਖੋਲ, ਦੇਖੀਏ ਆਪਣੇ ਜਾਨਵਰ ਵੀ ਫਿੱਟ ਤਾਂ ਹੈਗੇ ਨੇ। ਚਾਬੀ ਜੀ, ਜਿੰਦਾ ਵੀ ਪੁਰਾਣਾ ਯਾਰ, ਇਹ ਘੱਟ ਲੱਗਦੀ ਆ। ਆਪਾਂ ਜੋੜੀ ਵੀ ਬਈ ਗਿਫਟ ਕਰਾਂਗੇ ਆਪਣੇ ਪੂਰੇ 1000 ਸਬਸਕ੍ਰਾਈਬ ਹੋ ਗਿਆ, ਜਿਹਦਾ ਹੋ ਗਿਆ ਸਬਸਕ੍ਰਾਈਬਰ, ਆਪਾਂ ਇੱਕ ਜੋੜੀ ਗਿਫਟ ਕਰਾਂਗੇ। ਆ ਬੈਠੇ ਨੇ ਬਈ ਸਾਰੇ ਆਪਣੇ ਜਾਨਵਰ। ਤੇ ਹੁਣ ਮੈਂ ਇਹਨਾਂ ਨੂੰ ਖੁੱਡਾ ਖੱਡਾ ਸਾਫ਼ ਕਰਿਆ ਪਿਆ, ਦਾਣੇ ਖਾਦੇ ਪਏ ਨੇ, ਤੇ ਹੁਣ ਇਹਨਾਂ ਨੂੰ ਉਡਾਉਣੇ ਆ ਬਈ ਇਕੱਲਾ ਇਕੱਲਾ ਕਰਕੇ। ਫੋਨ ਰੱਖ ਦਿੰਦੇ ਆਪਾਂ ਇੱਥੇ ਜੇ। ਔਰ ਆਪਣੇ ਸਾਰੇ ਜਾਨਵਰ ਤੁਹਾਨੂੰ ਦਿਖਾਵਾਂਗੇ। ਹੁਣ ਪਿਆ ਬਈ ਇੱਥੇ। ਪਹਿਲਾਂ ਆ ਗਿਆ ਬਈ ਆਪਣਾ ਚਿੱਟੀਆਂ ਵਾਲਾ, ਗੁਲਾਬੀ ਪੂੰਛ, ਗੁਲਾਬੀ ਝਾਲਰ ਜਿਹਾ ਥੋੜ੍ਹਾ ਜਿਹਾ। ਛਤਰੀ ਤੇ ਬੈਠ ਗਿਆ ਬਈ ਜਾ ਕੇ। ਤੇ ਦੂਜੇ ਨੰਬਰ ਤੇ ਆ ਗਿਆ ਆਪਣਾ ਫੌਜਾ, ਕਾਲਾ ਚਿੱਤਰਾ ਆ ਗਿਆ ਬਈ ਦੂਜੇ ਨੰਬਰ ਤੇ ਆਪਣਾ, ਚੈੱਕ ਕਰ ਸਕਦੇ ਹੋ।
ਹਾਂ ਹਾਂ, ਮੈਂ ਤਾਂ ਬਾਈ ਕੱਖ ਲਿਆਉਣਾ ਵੱਢ ਕੇ। ਕਾਲਖੀ ਆ ਗਈ ਬਈ ਡੰਡੇ ਵਾਲੇ। ਪੰਜਵੇਂ ਨੰਬਰ ਤੇ ਬੱਚਾ ਆ ਗਿਆ ਬਈ। ਪੰਜ Kabootar ਹੀ ਬਈ ਉੱਡਣ ਵਾਲੇ ਨੇ, ਪੰਜੇ ਆਪਾਂ ਉਡਾ ਤੇ, ਦੋ ਤਾਂ ਛੱਤਰੀ ਤੇ ਬਹਿ ਗਏ, ਤਿੰਨ ਆਪਣੇ ਉੜ ਗਏ। ਆ ਜਿਹੜੇ ਦੋ ਛੱਤਰੀ ਤੇ ਬਹਿ ਗਏ, ਉਹਨਾਂ ਨੂੰ ਵੀ ਉਡਾਉਣੇ ਆਪਾਂ। ਤੇ ਉਡਾ ਕੇ ਤੁਹਾਨੂੰ ਮੈਂ ਕਰਦਾ ਬਈ ਵੀਡੀਓ ਕੰਟੀਨਿਊ। ਲਓ ਜੀ, ਪੰਜ ਦੇ ਪੰਜੇ Kabootar ਆਪਾਂ ਬਈ ਉਡਾ ਤੇ, ਦੋ ਤਾਂ ਆਪਣੇ ਆ ਫਿਰਦੇ ਨੇ, ਚੈੱਕ ਕਰੋ ਨੀਵੇਂ, ਤੇ ਤਿੰਨ ਆਪਣੇ ਫਿਰਦੇ ਨੇ। ਉਹ ਆ ਜਾਂਦੇ ਨੇ ਤਿੰਨ। ਹੁਣ ਇਹਨੂੰ ਉੱਡਣ ਦੋ ਬਾਈ। 6:10 ਮਿੰਟ ਨੇ, ਸੂਰਜ ਦੇਖੋ ਕਿੰਨਾ ਨਿਕਲਿਆ ਆ ਤੇ ਮੌਸਮ ਸਾਫ਼ ਹੋ ਗਿਆ ਮੀਂਹ ਕਰਕੇ। ਇਹਨਾਂ ਨੂੰ ਉੱਡਣ ਦੋ ਪੰਜਾਂ ਨੂੰ, ਹਲੇ ਘੰਟਾ ਡੇਢ ਘੰਟਾ ਤਾਂ ਉੱਡਣਗੇ, 9 ਵਜੇ ਤੱਕ ਤਾਂ ਉੱਡਣਗੇ। ਕਈ ਦਿਨਾਂ ਬਾਅਦ ਬੰਦੀ ਤੋਂ ਬਾਅਦ ਉਡਾਏ ਨੇ, ਇੰਨਾ ਕੁ ਟਾਈਮ ਤਾਂ ਚੱਲ ਉੱਡ ਹੀ ਲੈਣਗੇ। ਤੇ ਬਸ ਬਾਈ ਹੁਣ ਇਹਨਾਂ ਨੂੰ ਉਡਾ ਤਾ ਆਪਾਂ। ਆਹ ਦੂਜੇ ਵਿੱਚ ਚੜ੍ਹੀ ਜਾਂਦੇ ਨੇ, ਚੜ੍ਹ ਜਾਣ ਦੇ ਇਹਨਾਂ ਨੂੰ। ਤੇ ਫਿਰ ਆ ਕੇ Kabootar ਬਚੇ ਵੀ ਬਿਠਾਵਾਂਗੇ ਛੱਤ ਤੇ ਆਪਾਂ, ਜਿਹੜੇ ਆਪਾਂ ਦੂਜੇ ਕੱਢੇ ਹੋਏ ਨੇ। ਮੈਂ ਖੇਤ ਜਾ ਆਵਾਂ ਬਈ, ਕੱਖ ਕੁੱਖ ਲੈ ਆਵਾਂ, ਆ ਕੇ ਮੈਂ ਕਰਦਾ ਵੀਡੀਓ ਕੰਟੀਨਿਊ। ਬਣੇ ਰਹੋ ਤੁਸੀਂ ਆਪਣੀ ਵੀਡੀਓ ਦੇ ਵਿੱਚ, ਕਰਦਾ ਕੰਟੀਨਿਊ ਬਈ ਵੀਡੀਓ ਮੈਂ।
ਲਓ ਜੀ ਬਾਬੇ, ਆਪਣੇ ਆਪਾਂ ਆ ਗਏ ਇੱਧਰਲੇ ਘਰੇ। ਕਬੂਤਰੀ ਬੰਨਤੀ ਬਈ, ਬੱਚਾ ਬਿਠਾਤਾ, ਇੱਕ Kabootar ਆਪਣਾ ਬਹਿ ਗਿਆ ਆ ਕੇ, ਤੇ ਬਾਕੀ ਚਾਰੇ ਆ ਫਿਰਦੇ ਨੇ। ਉਹ ਚਿੱਟੀਆਂ ਜਿਹੀਆਂ ਦਾ ਬਈ ਜਿਹੜਾ ਬਹਿੰਦਾ ਹੁੰਦਾ ਵੀ ਕਬੂਤਰੀ ਵੀ ਆਂਡੇ ਧਰਾ ਰੱਖੇ ਜਿਹੜੇ ਨੇ, ਉਹ ਬਹਿ ਗਿਆ ਬਈ ਆ ਕੇ। ਤੇ ਬਾਕੀ ਆਪਣੇ ਚਾਰੇ ਜਾਨਵਰ ਫਿਰਦੇ ਨੇ। ਉਹ ਮੁੰਡੇ ਨੇ ਯਾਰ ਛੱਤ ਤੇ ਰੱਖਿਆ ਰੋਜਾ ਜਿਹਾ, ਉੱਧਰ ਬੈਠਣ ਨੂੰ ਫਿਰਦਾ ਗਾ। ਬਾਕੀ ਦੇਖਦੇ ਆ ਕੀ ਬਣਦਾ ਸਮਾਚਾਰ ਦਾ। ਆ ਫਿਰਦੇ ਨੇ ਆਪਣੇ ਚਾਰੇ ਜਾਨਵਰ। ਵਾਹ। ਰੋਟੀਆਂ ਲਿਆਇਆ ਬਈ ਮੈਂ ਉੱਧਰੋਂ, ਰੋਟੀਆਂ ਰਾਟੀਆਂ ਚੂਰਦੇ ਆ, ਫਿਰ ਇਹਨਾਂ ਨੂੰ ਬਸ ਪਾ ਕੇ ਆਪਾਂ ਚੱਲਦੇ ਆ ਘਰ ਨੂੰ। ਆ ਫਿਰਦੇ ਬਸ ਹੁਣ ਤਾਂ ਵੈਸੇ ਫਿਰ ਕੋਈ ਕੁਛ ਮੈਂ ਕਰ ਨਹੀਂ ਸਕਦਾ, ਜਿੱਧਰ ਬੈਠਣਾ ਉਹ ਉੱਧਰ ਹੀ ਬੈਠਣਗੇ। ਤੇ ਆ ਫਿਰਦੇ ਨੇ। ਬਾਕੀ ਕਰਦਾ ਬਾਈ ਮੈਂ ਫਿਰ ਵੀਡੀਓ ਕੰਟੀਨਿਊ। ਇਹਨੂੰ ਆ ਜਾਣ ਦੇ, ਦਾਣੇ ਦੂਣੇ ਪਾ ਲਾਂ, ਰੋਟੀ ਰਾਟੀਆਂ ਚੂਰ ਲਾਂ, ਫਿਰ ਜਦੋਂ ਬਹਿ ਗਏ ਥੱਲੇ ਲਾਹਾਂਗਾ, ਦਿਖਾਊਂਗਾ ਤੁਹਾਨੂੰ। ਕਰਦਾ ਵੀਡੀਓ ਕੰਟੀਨਿਊ ਬਾਈ। ਲਓ ਜੀ, 9:30 ਦਾ ਟਾਈਮ ਹੋ ਗਿਆ, ਆ ਕੇ ਬਹਿ ਗਿਆ ਬੱਚਾ ਵੀ, ਚੈੱਕ ਕਰੋ। ਚਿਤਲਾ ਵੀ ਆ ਕੇ ਬਹਿ ਗਿਆ ਆਪਣਾ ਰੋਜਾ। ਤੇ ਕਾਲਖੀ ਮੁੜ ਗਈ ਬਹਿੰਦੀ ਬਹਿੰਦੀ ਬਾਈ। ਆ ਕਾਲਖੀ ਬਹਿ ਜੂਗੀ ਹੁਣ, ਚਿਤਲੀ ਰਹਿ ਗਈ ਇੱਕ। ਐਵੇਂ ਜ਼ੋਰ ਜਿਹਾ ਬਾਹਲਾ ਮਰਵਾਉਣਾ। ਚੱਕ ਬਈ, ਕਾਲਖੀ ਵੀ ਆ ਗਈ। ਲਓ ਜੀ, ਚਿਤਲੀ ਵੀ ਨਹੀਂ ਉੱਡਦੀ ਬਸ ਹੁਣ ਫਿਰ ਕੱਲੀ ਤਾਂ, ਫਿਰ ਚਿਤਲੀ ਵੀ ਹੁਣ ਬਹਿ ਜਾਂਦੀ ਆ ਕੇ। ਆਹ Kabootar ਆ, ਪਤਾ ਨਹੀਂ ਕਿਹਦਾ ਫਿਰਦਾ ਇੱਥੇ। ਚੈੱਕ ਕਰੋ, ਆਪਣੇ ਜਾਨਵਰ ਬਹਿ ਗਏ ਬਈ ਆ ਕੇ ਸਾਰੇ, ਚਾਰੇ ਬਹਿ ਗਏ, ਚਿਤਲੀ ਰਹਿ ਕੱਲੀ, ਉਹ ਵੀ ਬਸ ਹੁਣ ਬੈਠਣ ਵਾਲੀ ਓ ਆ। ਰੋਟੀਆਂ ਰਾਟੀਆਂ ਆਪਾਂ ਚੂਰਤੀਆਂ ਤੇ ਬਸ ਹੁਣ ਲਾ ਕੇ ਉਹ ਤੇ ਰੋਟੀਆਂ ਪਾਉਣੀਆਂ ਬਸ ਕਬੂਤਰਾਂ ਨੂੰ ਅੰਦਰ। ਤਾਂ ਕਰਕੇ ਬਸ ਜਦੋਂ ਬਹਿੰਦੇ ਚਿਤਲੀ, ਮੈਂ ਕਰਦਾ ਵੀਡੀਓ ਕੰਟੀਨਿਊ। ਬਸ ਹੁਣ ਤਾਂ ਬਈ Kabootar ਖੁੱਡੇ 'ਚ ਵਾੜ ਕੇ ਦਾਣੇ ਪਾਉਣ ਦੀ ਵੀਡੀਓ ਕੰਟੀਨਿਊ ਕਰਦਾ ਮੈਂ, ਬਸ ਲਾਹੁਣਾ ਉਹਨਾਂ ਨੂੰ, ਚਿਤਲੀ ਹੁਣ ਬਹਿ ਜਾਂਦੀ ਆ ਕੇ 2-4 ਮਿੰਟਾਂ 'ਚ। ਕਰਦਾ ਵੀਡੀਓ ਕੰਟੀਨਿਊ ਬਾਈ ਮੈਂ। ਚਿਤਲੀ ਵੀ ਨੀਵੀਂ ਆ, ਚੈੱਕ ਕਰੋ। ਹੁਣ ਐ ਤਾਂ ਇਹ ਇੱਥੋਂ ਬਹਿੰਦੀ ਬਹਿੰਦੀ ਜੇ Kabootar ਕਬਾਤਰ ਨਾਲ ਕੋਈ ਹੋਇਆ ਇਹਦੇ, ਐ ਤਾਂ ਬੈਠੀ ਬੈਠੀ ਚੜ੍ਹ ਜੇ। ਆ ਬੈਠਾ ਆਪਣਾ ਰੋਜਾ, ਬੁੜਕੀਆਂ ਚਿੱਟੀਆਂ ਦਾ ਆਪਣਾ Kabootar. ਇੱਧਰ ਭਾਗੀ, ਮੈਨੂੰ ਲੱਗਦਾ ਹੋ ਗਈ ਉੱਪਰ ਯਾਰ। ਆਹ ਆਪਣੇ ਸ਼ੈੱਡ ਦਾ ਵਿਊ ਹੈ ਸਾਰਾ ਦਾ ਜੀ।
ਹੌਲੀ ਹੌਲੀ ਕਰਾਂਗੇ ਬਈ ਸੈਟਅਪ ਸੈੱਟ ਆ, ਥੋੜ੍ਹਾ ਜਿਹਾ ਹੱਥ ਟਾਈਟ ਆ ਜੀ। ਐਂ ਤਾਂ ਖੁੱਡੇ 'ਚ ਮੈਂ ਮੁਰਗੀਆਂ ਰੱਖਾਂ ਹੀ ਨਾ ਯਾਰ, ਇੱਥੇ Kabootar ਹੀ ਹੋ ਜਾਣ। ਮੈਨੂੰ ਤਾਂ ਹੋ ਗਈ ਅੱਪ। ਆਹ ਚੀਨੀ ਅੱਪ ਤੇ ਡਾਊਨ ਫਿਰਦੀ ਆ ਇਸ ਕੋਠੇ ਤੋਂ ਹੈ। ਉਹ ਬਹੁਤ ਵਧੀਆ ਸਟੇਟਸ ਉਹਦਾ ਮੁੰਡੇ ਦੇ ਸ਼ੇਰੀ ਜੀ ਮੈਨੂੰ ਬਾਹਲੀ ਘੈਂਟ ਲੱਗੀ ਇੱਕ ਦਿਨ। ਇੱਧਰ ਵਗ ਗਈ ਚੀਨੀ, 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 ਚੀਨੀ ਆਪਣੀ ਕਾਲੀ ਚੀਨੀ ਆ ਬਈ, ਇੱਕ ਲਾਲ ਚੀਨੀ ਹੁੰਦੀ ਆ, ਇੱਕ ਕਾਲੀ ਚੀਨੀ ਆ। ਬੱਦਲ ਜਿਹਾ ਖਰਾਬ ਆ, ਉੱਠੂਗਾ ਬੱਦਲ ਅੱਜ। ਇੱਧਰ ਵਗ ਗਈ ਯਾਰ, ਆ ਫਿਰਦੀ ਆ। ਇੱਧਰ ਫਿਰਦੀ ਆ ਬਈ ਚੀਨੀ ਆਪਣੀ, ਇੱਧਰਲੀ ਸਾਈਡ ਆ ਫਿਰਦੀ ਆ। ਬਸ ਹੁਣ ਚੱਕਰ ਆ, ਆਹ ਚੱਕਰ 'ਚ ਬੈਠੂਗੀ ਜੇ ਆ ਕੇ ਉਰਾਂ ਲੱਗ ਗਈ ਛਤਰੀ ਤੇ ਫਿਰ ਤਾਂ ਉਹਦੀ ਬਹਿ ਜੂਗੀ। ਆ ਚੱਕ, ਇਹ ਪਰਾਂ ਉਰਾਂ ਮਾਰ ਲਿਆ ਚੱਕਰ ਨੇ, ਜੇ ਪਰਲੇ ਪਾਸੇ ਦੀ ਮਾਰਦੀ ਫਿਰ ਹੁਣ ਬੈਠੂ। ਇੱਧਰ ਜਾਈ ਜਾਂਦੀ ਆ ਯਾਰ ਚੀਨੀ। ਅੱਜ ਇਹ ਵੀ ਹਿੱਲੀ ਫਿਰਦੀ ਆ, ਕਈ ਦਿਨਾਂ ਬਾਅਦ ਉਡਾਈ ਆ, 7-8 ਦਿਨਾਂ ਬਾਅਦ ਛੱਡੀ ਆ ਬਾਈ। ਫਰਕ ਤਾਂ ਪਈ ਜਾਂਦਾ ਜਾਨਵਰ, ਕਈ ਦਿਨਾਂ ਬਾਅਦ ਉਡਾਉਣੇ ਆਪਾਂ। ਕਿੱਧਰ ਭੱਗ ਗਈ? ਉੱਚੀ ਨਾ ਹੋ ਜੇ ਯਾਰ, ਮੈਂ ਜਾਣਾ ਸੀ, ਲੇਟ ਵਾਲਾ ਕਰੀ ਜਾਂਦੀ ਆ ਕਬੂਤਰੀ ਜੀ। ਇਹ ਕਰਦਾ ਬਾਈ ਵੀਡੀਓ ਮੈਂ ਕੰਟੀਨਿਊ ਦਾਣੇ ਦੂਣੇ ਪਾ ਕੇ। ਚੀਨੀ ਤਾਂ ਆਪਣੀ ਇੱਧਰ ਹੀ, ਇੱਧਰ ਉੱਧਰ ਹੀ ਉੱਡੀ ਜਾਂਦੀ ਆ। ਦੇਖਦਾ ਮੈਂ ਕਿੱਧਰ ਭੱਗ ਗਈ। ਲਓ ਜੀ ਬਾਬਿਓ, ਆਪਾਂ Kabootar ਲਾਤੇ ਬਈ ਆਪਣੇ ਸਾਰੇ ਥੱਲੇ। ਚੱਕੋ, ਦਾਣੇ ਵੀ ਪਾਤੇ ਕਬੂਤਰਾਂ ਨੂੰ। ਹਾਂ, ਬਚੇ ਜਿਹੇ ਨੇ ਯਾਰ, ਚਿੱਟੇ ਨੇ ਬਹੁਤ ਤੰਗ ਕਰਿਆ। ਨਾ ਕਦੇ ਇੱਧਰ ਬਹਿ ਜਾ ਕਰੇ, ਤਾਰ ਤੇ ਬਹਿ ਜਾ ਕਰੇ ਕਦੇ ਕਿਤੇ। ਰੋਟੀਆਂ ਬਈ ਚੂਰ ਤੇ ਹੁਣ ਇਹ ਰੋਟੀਆਂ ਖਾ ਲੈਣਗੇ ਆਪਦੇ ਥੋੜ੍ਹੇ ਥੋੜ੍ਹੇ ਜਿੰਨੇ ਖਾਣੀਆਂ ਨੇ ਇਹਨਾਂ ਨੇ। ਤੇ ਬੱਚਿਆਂ ਵਾਲਿਆਂ ਨੂੰ ਚੋਗ, ਬੱਚਿਆਂ ਨੂੰ ਪਹਿਲਾਂ ਪਾ ਦਿੱਤੇ, ਉਹ ਖਾ ਲਏ ਗਏ। ਓਕੇ ਦੀ ਰਿਪੋਰਟ ਆ ਬਈ। ਤੰਗ ਬਹੁਤ ਕਰਿਆ ਯਾਰ। ਤੇ ਚਲੋ ਠੀਕ ਆ ਬਈ, ਆ ਕੇ ਸ਼ਾਮ ਨੂੰ ਮੈਂ ਕਰਦਾ ਵੀਡੀਓ ਕੰਟੀਨਿਊ, ਬਣੇ ਰਹੋ ਬਲੌਗ ਦੇ ਵਿੱਚ। ਕਰਦਾ ਮੈਂ ਆ ਕੇ ਸ਼ਾਮ ਨੂੰ ਬਈ ਕੰਟੀਨਿਊ ਵੀਡੀਓ। ਬਈ ਕੀ ਹਾਲ ਨੇ ਜੀ? ਆ ਗਏ ਆਪਾਂ ਇੱਧਰਲੇ ਘਰੇ। ਇੱਕ ਤਾਂ ਟੂਟੀ ਛੱਡਦੀ, ਮਿਰਚਾਂ ਰਮ ਜਾਣਗੀਆਂ। ਇੱਕ ਯਾਰ ਮੈਂ ਕਬੂਤਰੀ ਤਾਂ ਬਿਠਾਤੀ ਤੀ ਛਤਰੀ ਤੇ, ਤੇ ਬੱਚਾ ਉਹ ਬਹਿ ਗਿਆ ਯਾਰ ਉਡਾਰੀ ਮਾਰ ਕੇ।
ਆ ਬੈਠੀ ਆਪਣੀ ਕਬੂਤਰੀ ਤੇ ਆਹ ਬੱਚਾ ਬਹਿ ਗਿਆ ਯਾਰ। ਇਹ ਬਿਠਾਇਆ ਨਹੀਂ ਕਦੇ ਇੰਨਾ ਛੱਤਰੀ ਤੇ ਮੈਂ, ਇਹ ਊਂ ਨਾ ਖਰਾਬ ਹੋ ਜਾਏ ਯਾਰ ਬੱਚਾ ਜਿਹਾ। ਇਹ ਦੇਖਦੇ ਆ ਬਾਈ ਬਿਠਾਉਣੇ ਫਿਰ। ਹਜੇ ਮੈਂ ਦੂਜਾ ਕੱਢਿਆ ਨਹੀਂ, ਦੂਜਾ ਮੈਂ ਤਾਂ ਨਹੀਂ ਕੱਢਿਆ, ਮੈਂ ਕਿਹਾ ਇਹਦੇ ਨਾਲ ਹੀ ਉਹ ਵੀ ਬੈਠੂ ਫਿਰ ਪਰਾਂ ਜਾ ਕੇ, ਇੰਨੀ ਵੀ ਗਰੰਟੀ ਆ। ਚੱਸ ਜੀ ਵੀ ਨਹੀਂ ਕਰਦਾ ਯਾਰ ਬੈਠਣ ਦੇ ਛੱਤਰੀ ਤੇ। ਮੈਂ ਦੇਖਦਾ ਬਾਈ ਬਿਠਾ ਕੇ ਫਿਰ ਕਰਦਾ ਵੀਡੀਓ ਕੰਟੀਨਿਊ, ਫਿਰ ਉਹ ਦੂਜਾ ਹੀ ਬਿਠਾਵਾਂਗੇ ਯਾਰ।